ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਬੇਨਤੀ ਹੈ ਕਿ ਜਿਹੜੇ ਨਵੇਂ ਕਿਸਾਨ ਵੀਰ ਵੇਖ ਰਹੇ ਆ, ਉਹ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲੈਣ ਤੇ ਜਿਹੜਾ ਬੈਲ ਵਾਲਾ ਬਟਨ ਦਬਾ ਲੈਣ ਤਾਂ ਕਿ ਜਿਹੜੀਆਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੇ ਪਹੁੰਚਦੀਆਂ ਰਹਿਣ। ਅੱਜ ਤੁਹਾਡੇ ਨਾਲ ਕਿਸਾਨ ਵੀਰੋ ਜਿਹੜੀ ਬਹੁਤ ਜ਼ਰੂਰੀ ਗੱਲ ਕਰਨੀ ਹੈ, ਜਿਹੜੀ ਕੇਸਰ ਬਾਰੇ, ਕੇਸਰ ਦੀ ਖੇਤੀ ਬਾਰੇ ਪੰਜਾਬ ਦੇ ਵਿੱਚ ਜਿਹੜੀ ਗੱਲ ਚੱਲ ਰਹੀ ਹੈ, ਕਾਫੀ ਖਬਰਾਂ ਨਿਊਜ਼ ਦੇ ਉੱਤੇ ਵੀ ਕਾਫੀ ਇਹ ਜਿਹੜੀ ਹੈਗੀ ਨਿਊਜ਼ ਚੱਲ ਰਹੀ ਹੈ ਕਿ ਜਿਹੜੀ ਕਿਸਾਨ ਵੀਰਾਂ ਨੇ ਕੇਸਰ ਦੀ ਖੇਤੀ ਕਰਕੇ ਲੱਖਾਂ ਕਮਾਏ ਜਾਂ ਜਿਹੜੀ ਬਹੁਤ ਕਮਾਈ ਹੋ ਰਹੀ ਹੈ। ਸੋ ਉਹਦੇ ਬਾਰੇ ਮੈਂ ਕਲੀਅਰ ਕਰਨਾ ਸੀ। ਮੈਨੂੰ ਕਈ ਕਿਸਾਨ ਵੀਰਾਂ ਨੇ ਗੁਰਦਾਸਪੁਰ ਤੋਂ, ਕਈ ਕਿਸਾਨ ਵੀਰਾਂ ਨੇ ਬਠਿੰਡੇ ਤੋਂ ਜਿਹੜੇ ਫੋਨ ਕਰਕੇ ਪੁੱਛਿਆ ਕਿ ਅਸਲ ਦੇ ਵਿੱਚ ਕੀ ਕਹਾਣੀ ਹੈ। ਸੋ ਕਿਸਾਨ ਵੀਰੋ, ਮੈਂ ਤੁਹਾਨੂੰ ਕਲੀਅਰ ਕਰ ਦਿਆਂ ਕਿ ਜਿਹੜੀ ਇਹ ਖੇਤੀ ਹੋ ਰਹੀ ਹੈ, ਇਹ ਹੈਗਾ ਕਸੁੰਬੜਾ ਸੈਫਲਾਵਰ, ਜਿਹਨੂੰ ਮੈਕਸੀਕਨ ਸੈਫਰਨ ਕਹਿੰਦੇ ਆ। ਜਿਹੜਾ ਕੇਸਰ ਆ ਉਹਨੂੰ ਅਸਲ 'ਚ ਸੈਫਰਨ ਕਹਿੰਦੇ ਆ, ਇਹ ਸੈਫਲਾਵਰ ਹੈ। ਇਹਨੂੰ ਆਪਾਂ ਮੈਕਸੀਕਨ ਸੈਫਰਨ ਜਾਂ ਅਮਰੀਕਨ ਸੈਫਰਨ ਜਾਂ ਪੁਰਤਗੀਜ਼ ਸੈਫਰਨ। ਕਾਰਨ ਇਹ ਹੈ ਕਿ ਜਿਹੜਾ ਪੁਰਾਣੇ ਸਮਿਆਂ ਤੋਂ ਹੀ ਜਿਹੜਾ ਇਹ ਸੈਫਲਾਵਰ ਹੈ, ਕਸੁੰਬੜਾ ਹੈ, ਇਹਨੂੰ ਕੇਸਰ ਦੀ, ਸੈਫਰਨ ਦੀ ਜਗ੍ਹਾ ਤੇ ਜਿਹੜਾ ਹੈਗਾ ਡੁਪਲੀਕੇਸੀ ਦੇ ਤੌਰ ਤੇ, ਜਿਹੜਾ ਹੈਗਾ ਧੋਖੇ ਦੇ ਤੌਰ ਤੇ ਜਿਹੜਾ ਵਰਤਿਆ ਜਾ ਰਿਹਾ ਪਹਿਲਾਂ ਤੋਂ, ਅੱਜ ਦਾ ਨਹੀਂ ਹੈਗਾ। ਕਿਉਂਕਿ ਜਿਹੜਾ ਹੈਗਾ ਕੇਸਰ ਹੈ, ਉਹ ਦੁਨੀਆ ਦੀ ਸਭ ਤੋਂ ਮਹਿੰਗੀ ਸਪਾਈਸ ਹੈ। ਸਪਾਈਸ ਮਤਲਬ ਮਸਾਲਾ, ਦੁਨੀਆ ਦਾ ਸਭ ਤੋਂ ਮਹਿੰਗਾ ਮਸਾਲਾ ਹੈ, ਜਿਹਦਾ ਵੈਸੇ ਨੋਰਮਲ ਰੇਟ ਆ ਜਿਹੜਾ ਉਹ ਘੱਟੋ ਘੱਟ ਜਿਹੜਾ ਹੈਗਾ ਲੱਖ ਰੁਪਈਏ ਕਿੱਲੋ ਤੋਂ ਲੈ ਕੇ ਤੇ ਤਾਂ ਜਦੋਂ ਮਤਲਬ ਕਿ ਪ੍ਰੋਡਕਸ਼ਨ ਘੱਟ ਹੋ ਜਾਏ ਤਾਂ 2-3 ਲੱਖ ਰੁਪਈਏ ਕਿੱਲੋ ਤੱਕ ਵੀ ਜਾ ਵੜਦਾ। ਤੇ ਜਿਹੜਾ ਇਹ ਸੈਫਰਨ ਆ, ਕਸੁੰਬੜਾ, ਇਹਦੇ ਜਿਹੜੇ ਹੈਗੇ ਅਸਲ ਦੇ ਵਿੱਚ ਇਹਦੇ ਬੀਜ ਹੀ ਕੰਮ ਆਉਂਦੇ ਆ ਜਿਹੜਾ ਤੇਲ ਕੱਢਣ ਦੇ, ਪਰ ਜਿਹੜੀ ਇਹਦੀਆਂ ਪੱਤੀਆਂ ਪਾਸੇ ਵਾਲੀਆਂ, ਜਿਹੜੇ ਪੈਟਲਸ ਹੁੰਦੇ ਆ, ਜਿਹੜਾ ਤਾਂ ਹੈਗਾ ਕੇਸਰ ਉਹਦੇ ਹੁੰਦੇ ਸਟਿਗਮਾ ਤੇ ਸਟੈਮਨ ਯੂਜ਼ ਹੁੰਦੇ, ਜਿਹੜੇ ਵਿਚਲੇ ਰਿਪਰੋਡਕਟਿਵ ਪਾਰਟ ਹੁੰਦੇ, ਬਰੀਕ ਬਰੀਕ ਡੰਡੀਆਂ ਹੁੰਦੀਆਂ ਜਿਹੜੀਆਂ ਫੁੱਲ ਦੇ ਵਿੱਚ। ਤੇ ਜਿਹੜਾ ਹੁੰਦਾ ਸੈਫਲਾਰ, ਉਹਦੇ ਵਿੱਚ ਜਿਹੜਾ ਹੈਗਾ ਫੁੱਲ ਦੇ ਸਾਈਡਾਂ ਵਾਲੀਆਂ ਜਿਹੜੀਆਂ ਪੈਟਲਸ ਹੁੰਦੀਆਂ, ਜਿਹੜੇ ਪੱਤੀਆਂ ਹੁੰਦੀਆਂ ਫੁੱਲ ਦੀਆਂ, ਉਹ ਵਰਤੀਆਂ ਜਾਂਦੀਆਂ ਉਹਦੀ ਡੁਪਲੀਕੇਸੀ ਦੇ ਤੌਰ ਤੇ। ਹਜੇ ਵੀ ਮਤਲਬ ਕਈ ਥਾਵਾਂ ਤੇ ਜਿਹੜੇ ਕੁੱਕ ਹੈ ਜਾਂ ਹੋਟਲਾਂ ਦੇ ਵਿੱਚ ਜਿਹੜੇ ਹੈਗੇ ਆ ਜਿਹੜਾ ਖਾਣਾ ਬਣਾਉਣ ਵਾਲੇ ਹਲਵਾਈ ਆ, ਉਹ ਅਜੇ ਵੀ ਕਈ ਵਾਰ ਕੇਸਰ ਦੀ ਜਗ੍ਹਾ ਤੇ ਸਸਤਾ ਹੋਣ ਕਰਕੇ ਜਿਹੜਾ ਹੈਗਾ ਸੈਫਲਾਰ ਜਾਂ ਕਸੁੰਬੜਾ ਵਰਤ ਲੈਂਦੇ, ਕਿਉਂਕਿ ਇਹ ਜਿਹੜਾ ਹੈਗਾ ਡਿਸ਼ ਨੂੰ ਉਸੇ ਤਰ੍ਹਾਂ ਦਾ ਰੰਗ ਥੋੜ੍ਹਾ ਜਿਹਾ ਦੇ ਦਿੰਦਾ, ਪਰ ਪਾਉਣਾ ਜ਼ਿਆਦਾ ਪੈਂਦਾ। ਡਿਸ਼ ਨੂੰ ਰੰਗ ਉਸੇ ਤਰ੍ਹਾਂ ਦਾ ਦੇ ਦਿੰਦਾ, ਪਰ ਜਿਹੜੀ ਫਲੇਵਰ ਹੁੰਦੀ ਆ, ਜਿਹੜੀ ਸਮੈਲ ਕੇਸਰ ਚੋਂ ਆਉਂਦੀ ਆ, ਉਹ ਸੈਫਰਨ ਦੇ ਵਿੱਚੋਂ ਨਹੀਂ ਆਉਂਦੀ ਗੀ। ਸੋ ਇਹਨੂੰ ਆਪਾਂ ਇੱਕ ਦੂਜੇ ਨਾਲ ਰਲਾ ਨਹੀਂ ਸਕਦੇ ਹੈਗੇ, ਫਿਰ ਵੀ ਜਾਣੀ ਹੈਗੀ ਡੁਪਲੀਕੇਟ ਕੇਸਰ ਆਪਾਂ ਇਹਨੂੰ ਕਹਿ ਸਕਦੇ ਹਾਂ। ਦੂਜੇ ਨੰਬਰ ਤੇ ਜਿਹੜਾ ਕੇਸਰ ਆ, ਉਹਨੂੰ ਇਕੱਲਾ ਸਪਾਈਸ ਦੇ ਤੌਰ ਤੇ ਜਾਂ ਡਾਈ ਦੇ ਤੌਰ ਤੇ, ਰੰਗਾਂ ਦੇ ਤੌਰ ਤੇ ਪਹਿਲਾਂ ਵਰਤਿਆ ਜਾਂਦਾ ਸੀ। ਹੁਣ ਤਾਂ ਜਿਹੜੀਆਂ ਇਹ ਡੁਪਲੀਕੇਟ, ਸੌਰੀ, ਜਿਹੜੀਆਂ ਹੈਗੀਆਂ ਸਿੰਥੈਟਿਕ ਡਾਈਜ਼ ਆਉਣ ਲੱਗ ਪਈਆਂ, ਕੈਮੀਕਲ ਡਾਈਜ਼ ਆਉਣ ਲੱਗ ਪਈਆਂ ਹੈਗੀਆਂ। ਸੋ ਜਿਹੜਾ ਹੈ ਕੇਸਰ ਨੂੰ ਮੁੱਖ ਤੌਰ ਤੇ ਜਿਹੜਾ ਮਸਾਲਾ ਹੈ, ਜਿਹੜੀ ਸਬਜ਼ੀ ਨੂੰ ਜਾਂ ਦਾਲ ਜਾਂ ਡਿਸ਼ਿਸ ਜਿਹੜੀਆਂ ਬਾਹਰਲੇ ਦੇਸ਼ਾਂ 'ਚ ਵੀ, ਮੈਕਸੀਕੋ ਦੇ ਵਿੱਚ, ਗਰੀਸ ਦੇ ਵਿੱਚ ਜਾਂ UK, US, ਸਾਰੇ ਦੇਸ਼ਾਂ ਦੇ ਵਿੱਚ ਜਿਹੜਾ ਹੈਗਾ ਡਿਸ਼ਿਜ਼ ਨੂੰ ਰੰਗ ਦੇਣ ਤੇ ਫਲੇਵਰ ਦੇਣ ਵਾਸਤੇ ਵਰਤਿਆ ਜਾਂਦਾ। ਇਸ ਤੋਂ ਇਲਾਵਾ ਜਿਹੜਾ ਇੱਕ ਬਹੁਤ ਵਧੀਆ ਇਹ ਫੂਡ ਸਪਲੀਮੈਂਟ ਵੀ ਹੈਗਾ। ਇਹਨੂੰ ਆਪਾਂ ਜਿਹੜਾ ਹੈਗਾ ਦੁੱਧ ਦੇ ਵਿੱਚ ਪਾ ਕੇ ਵੀ ਪੀ ਸਕਦੇ ਹਾਂ, ਕਿਉਂਕਿ ਇਹਦੇ ਵਿੱਚ 11-12% ਪ੍ਰੋਟੀਨ ਹੁੰਦੀ ਆ, ਬਾਕੀ ਜਿਹੜੇ ਹੈਗੇ ਹੋਰ ਤੱਤ ਵੀ ਹੁੰਦੇ ਹੈਗੇ, ਜਦ ਕਿ ਸੈਫਲਾਵਰ ਨੂੰ ਆਪਾਂ ਇਸ ਤਰ੍ਹਾਂ ਨਹੀਂ ਵਰਤ ਸਕਦੇ।
ਜਿਹੜਾ ਸੈਫਲਾਵਰ ਆ, ਕਸੁੰਬੜਾ, ਜਿਹਦੀ ਕਿ ਪੰਜਾਬ ਦੇ ਵਿੱਚ ਖੇਤੀ ਹੋ ਰਹੀ, ਕਿਸਾਨ ਵੀਰ ਕਰ ਰਹੇ ਆ, ਉਹਦਾ ਜਿਹੜਾ ਬੀਜ ਹੈ, ਜਿਹੜੇ ਉਹਦੇ ਫੁੱਲਾਂ ਦੇ ਬੀਜ ਹੁੰਦੇ ਆ, ਉਹ ਜਿਹੜੇ ਤੇਲ ਕੱਢਣ ਵਾਸਤੇ ਵਰਤੇ ਜਾਂਦੇ, ਜਿਹੜਾ ਕਿ ਖਾਣਾ ਪਕਾਉਣ ਵਾਲਾ ਤੇਲ ਜਿਵੇਂ ਰਿਫਾਈਨਡ ਵਗੈਰਾ ਉਹਦੇ ਬਣਦੇ ਹੈਗੇ ਆ। ਅਤੇ ਜਿਹੜਾ ਉਹਦੀ ਬਾਅਦ 'ਚੋਂ ਤੇਲ ਕੱਢਣ ਤੋਂ ਬਾਕੀ ਜਿਹੜੀ ਫੀਡ ਵਰਤਦੀ, ਉਹ ਜਿਹੜੀ ਹੈ ਕੈਟਲ ਫੀਡ ਦੇ ਤੌਰ 'ਤੇ, ਖਲ ਦੇ ਤੌਰ 'ਤੇ ਵਰਤਿਆ ਜਾਂਦਾ। ਜਿਹੜਾ ਹੈਗਾ ਇਹਦੀ ਪ੍ਰੋਡਕਸ਼ਨ ਦੀ ਜੇ ਆਪਾਂ ਗੱਲ ਕਰੀਏ ਕਿਸਾਨ ਵੀਰੋ, ਤਾਂ ਜਿਹੜਾ ਹੈਗਾ ਕੇਸਰ ਆ ਉਹ ਠੰਡੇ ਏਰੀਏ ਦੇ ਵਿੱਚ ਹੀ ਹੁੰਦਾ, ਅਤੇ ਜਿਹੜਾ ਸੈਫਲਾਵਰ ਆ ਉਹ ਜਿਹੜਾ ਹੈਗਾ ਐਰਿਡ ਏਰੀਏ ਦੇ ਵਿੱਚ, ਮਤਲਬ ਖੁਸ਼ਕ ਏਰੀਏ ਦੇ ਵਿੱਚ ਵੀ ਹੋ ਸਕਦਾ ਹੈਗਾ। ਉਹ 'ਚ ਕੋਈ ਸਮੱਸਿਆ ਨਹੀਂ ਹੈਗੀ ਕਿ ਇੱਕ ਜਿਹੜਾ ਸਖਤ ਜਾਨ ਜਿਹੜੀ ਹੈਗੀ ਹੈ ਫਸਲ ਹੈ ਇਹ ਸੈਫਲਾਵਰ ਕਸੁੰਬੜਾ। ਇਸ ਤੋਂ ਇਲਾਵਾ ਕਿਸਾਨ ਵੀਰੋ, ਜਿਹੜਾ ਕੇਸਰ ਹੈ ਇਹਦੀ ਪ੍ਰੋਡਕਸ਼ਨ ਬਹੁਤ ਘੱਟ ਹੁੰਦੀ ਹੈ। ਤੁਹਾਨੂੰ ਦੱਸ ਦਿਆਂ, ਹੈਰਾਨੀ ਹੋ ਤੁਹਾਨੂੰ ਜਾਣ ਕੇ ਕਿ 70,000 ਫੁੱਲ ਮਗਰ ਆਪਾਂ 1 ਪਾਉਂਡ ਜਿਹੜਾ ਹੈਗਾ ਕੇਸਰ, ਜਿਹੜੇ ਸਟਿਗਮਾ ਅਤੇ ਸਟੈਮਨ ਜਿਹੜੇ ਆਪਾਂ ਲੈਣੇ ਹੁੰਦੇ ਆ, ਉਹ ਪੈਦਾ ਕਰ ਸਕਦੇ ਹਾਂ। 70,000 ਫੁੱਲ ਮਗਰ 1 ਪਾਉਂਡ, ਮਤਲਬ ਕਿ ਤਕਰੀਬਨ 0.454 ਗ੍ਰਾਮ ਬਣਦਾ ਹੈ, ਅੱਧੇ ਕਿੱਲੋ ਤੋਂ ਵੀ ਘੱਟ। ਅਤੇ ਇਹਦੇ ਵਾਸਤੇ ਲੇਬਰ ਦੇਖ ਲਓ, ਤੁਹਾਨੂੰ 70,000 ਫੁੱਲ ਦੇ ਜਿਹੜੇ ਸਟਿਗਮਾ ਅਤੇ ਸਟੈਮਨ ਇੱਕ ਇੱਕ ਕਰਕੇ ਜਿਹੜੇ ਚੁਗਣੇ, ਕਿੰਨੀ ਲੇਬਰ ਕਿੰਨੀ ਜ਼ਿਆਦਾ ਲੱਗੂਗੀ। ਇਹਦੇ ਕਰਕੇ ਜਿਹੜਾ ਹੈਗਾ ਪੰਜਾਬ ਪਹਿਲਾਂ 2005-6 ਦੇ ਅੰਕੜੇ ਆਏ ਸੀਗੇ ਕਿ ਸਭ ਤੋਂ ਜ਼ਿਆਦਾ ਜਿਹੜਾ ਪੈਦਾ ਕਰਦਾ ਸੀਗਾ ਇਹਨੂੰ ਇਰਾਨ ਦੇ ਵਿੱਚ ਵੀ ਕਾਫੀ ਪੈਦਾ ਹੁੰਦਾ, ਉਹ ਤੋਂ ਇਲਾਵਾ ਗਰੀਸ ਦੇ ਵਿੱਚ, ਸਪੇਨ ਦੇ ਵਿੱਚ ਵੀ ਪੈਦਾ ਹੁੰਦਾ, ਕਸ਼ਮੀਰ ਦੇ ਵਿੱਚ ਵੀ। ਸਾਰੇ ਕਸ਼ਮੀਰ ਦੇ ਵਿੱਚ ਜਿੱਥੇ ਜਿੱਥੇ ਵੀ ਕੇਸਰ ਪੈਦਾ ਹੁੰਦਾ, ਤਕਰੀਬਨ ਉਦੋਂ 23-24 ਕੁਆਂਟਲ ਸਾਰੇ ਕਸ਼ਮੀਰ 'ਚੋਂ ਜਿਹੜਾ ਹੈਗਾ ਕੇਸਰ ਪੈਦਾ ਹੁੰਦਾ ਸੀ। ਜਦ ਕਿ ਜਿਹੜਾ ਕਸੁੰਬੜਾ ਇਹ ਇੱਕ ਕਿੱਲੇ ਦੇ ਵਿੱਚੋਂ ਹੀ 6-7 ਕੁਆਂਟਲ ਆ ਜਾਂਦਾ ਵੀ ਜਿਹੜੇ ਇਹਦੇ ਬੀਜ ਲੈ ਲੈਂਦੇ ਆਪਾਂ। ਅਤੇ ਜਿਹੜੀ ਇਹਦੀ ਕੀਮਤ ਜੇ ਆਪਾਂ ਗੱਲ ਕਰੀਏ, ਜਿਹੜਾ ਕੇਸਰ ਆ ਉਹਦੀ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸੀ ਸੀ, ਲੱਖ ਰੁਪਈਏ ਤੋਂ ਲੈ ਕੇ ਕੀਮਤ ਸ਼ੁਰੂ ਹੁੰਦੀ ਕਿੱਲੋ ਮਗਰ। ਅਤੇ ਜਿਹੜੇ ਹੈ ਕਸੁੰਬੜੇ ਦੇ ਸੈਫਲਾਵਰ ਦੇ ਬੀਜ ਆ, ਉਹ 50 ਰੁਪਈਏ ਕਿੱਲੋ ਤੋਂ ਸ਼ੁਰੂ ਹੋ ਜਾਂਦੇ ਆ, ਮਤਲਬ 5000 ਰੁਪਈਏ ਕੁਆਂਟਲ ਉਹ ਜਿਹੜਾ ਹੈਗਾ ਉਹਦੇ ਬੀਜ ਵਿਕਦੇ ਹੈਗੇ ਆ। ਸੋ ਇਹਦੇ ਵਿੱਚ ਆਪਾਂ ਦੋਵਾਂ ਨੂੰ ਰਲਾ ਨਹੀਂ ਸਕਦੇ, ਪਰ ਫਿਰ ਵੀ ਜੇ ਕਿਸਾਨ ਵੀ ਇਹਦੀ ਖੇਤੀ ਕਰਦੇ ਆ, ਜੇ ਆਪਾਂ ਚੰਗੀ ਵਧੀਆ ਫਸਲ ਕਸੁੰਬੜੇ ਦੀ ਲੈ ਸਕਦੇ ਆ, ਇਹਦਾ 6-7 ਕੁਆਂਟਲ ਤੋਂ ਲੈ ਕੇ ਤੇ 15 ਕੁਆਂਟਲ ਤੱਕ ਜਿਹੜਾ ਹੈਗਾ ਕਿੱਲੇ ਦਾ ਝਾੜ ਆ ਸਕਦਾ, ਅਤੇ 5000 ਰੁਪਈਏ ਕੁਆਂਟਲ ਵਿਕਦਾ। ਤੁਸੀਂ ਹਿਸਾਬ ਲਾ ਲਓ, ਜੇ ਇਹਦਾ 12-15 ਕੁਆਂਟਲ ਝਾੜ ਰਵੇ ਤਾਂ ਵਧੀਆ ਰਹੂਗਾ, 10 ਕੁਆਂਟਲ ਤੱਕ ਜੇ ਝਾੜ ਰਵੇ ਤਾਂ 50,000 ਦਾ ਇਹ ਹੋ ਜਾਂਦਾ, ਅਤੇ ਜੇ 6-7 ਕੁਆਂਟਲ ਹੋਇਆ ਤਾਂ ਕਣਕ ਨਾਲੋਂ ਵੀ ਘੱਟ ਹੋ ਗਿਆ। ਸੋ ਜਿਹੜਾ ਹੈਗਾ ਕਿਉਂਕਿ ਠੰਡੇ ਸੀਜ਼ਨ ਦੀ ਜਿਹੜੀ ਹੈਗੀ ਫਸਲ ਹੈਗੀ ਆ, ਸੋ ਜਿਹੜਾ ਬੀਜ ਵੀ ਜੇ ਕਿਸਾਨ ਵੀਰ ਇਹਦੀ ਕਸੁੰਬੜੇ ਦਾ ਖਰੀਦਦੇ ਹੈਗੇ ਆ ਤਾਂ ਉਹ ਮਹਿੰਗੇ ਰੇਟ 'ਤੇ ਲੈ ਲੈਂਦੇ ਆ, ਉਹਦੇ ਕਰਕੇ ਜਿਹੜਾ ਖਰਚਾ ਵੱਧ ਜਾਂਦਾ। ਅਤੇ ਜਿਹੜੇ ਕਿਸਾਨ ਵੀਰ ਫਸਲ ਪੈਦਾ ਕਰਦੇ, ਉਹ ਇਹਦਾ ਬੀਜ ਜਿਹੜਾ ਮਹਿੰਗੇ ਰੇਟ 'ਤੇ ਵੇਚਦੇ ਨੇ, ਤਾਂ ਉਹਨਾਂ ਨੂੰ ਆਮਦਨ ਜ਼ਿਆਦਾ ਹੁੰਦੀ। ਵੈਸੇ ਜਿਹੜੀ ਇਹਦੀ ਹੈਗੀ ਆਮਦਨ ਨੋਰਮਲ ਆ, ਕੋਈ ਜ਼ਿਆਦਾ ਨਹੀਂ ਹੈਗੀ। ਅਤੇ ਜਿਹੜਾ ਹੈਗਾ ਜੇ ਆਪਾਂ ਕਹਿ ਦਈਏ ਕਿ ਇਹ ਨਕਲੀ ਕੇਸਰ ਆ ਜਾਂ ਮਤਲਬ ਕਿ ਜਮਾਂ ਇਹ 'ਚੋਂ ਆਮਦਨ ਨਹੀਂ ਹੁੰਦੀ, ਕਿਸਾਨ ਵੀਰ ਜਿਹੜੇ ਹੈਗੇ ਖੁਸ਼ਕ ਏਰੀਏ ਦੇ ਕਿਸਾਨ ਵੀਰ, ਜਿੱਥੇ ਪ੍ਰੋਡਕਸ਼ਨ ਘੱਟ ਹੁੰਦੀ ਜਾਂ ਜਿਹੜੀ ਜ਼ਮੀਨ ਕਈ ਥਾਵਾਂ 'ਤੇ ਮਾੜੀ ਹੁੰਦੀ ਆ ਜਾਂ ਜਿੱਥੇ ਪਾਣੀ ਦਾ ਘੱਟ ਹੈਗਾ ਪ੍ਰਬੰਧ ਹੈਗਾ, ਉੱਥੇ ਆਪਾਂ ਜਿਹੜਾ ਹੈਗਾ ਕਸੁੰਬੜੇ ਦੀ, ਕਿਉਂਕਿ ਐਰਡ ਏਰੀਏ ਦੇ ਵਿੱਚ ਜਿੱਥੇ ਆਮ ਤੌਰ 'ਤੇ ਜਿਹੜੀ ਰੇਨਫਾਲ ਕਈ ਏਰੀਏ ਦੇ ਵਿੱਚ ਜਿੱਥੇ ਇਕੱਲੀ ਜਿਹੜੀ ਹੈਗੀ ਹੈ ਮੌਸਮੀ ਬਰਸਾਤ ਹੀ ਹੁੰਦੀ, ਉੱਥੇ ਵੀ ਜਿਹੜਾ ਹੈਗਾ ਕਸੁੰਬੜੇ ਦੀ ਫਸਲ ਹੋ ਜਾਂਦੀ ਹੈਗੀ ਹੈ। ਜੇ ਕੋਈ ਹੋਰ ਸਵਾਲ ਹੋਵੇ ਜਾਂ ਕੋਈ ਆਪਦੀ ਰਾਏ ਹੋਵੇ ਤਾਂ ਥੱਲੇ ਜ਼ਰੂਰ ਦੱਸਿਓ, ਮੈਂ ਤੁਹਾਨੂੰ ਜਿਹੜਾ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਸੋ ਜਿਹੜਾ ਕਸੁੰਬੜੇ ਅਤੇ ਕੇਸਰ ਨੂੰ ਆਪਸ ਵਿੱਚ ਨਾ ਮਿਲਾਇਆ ਜਾਵੇ, ਪਰ ਦੋਵਾਂ ਤੋਂ ਵੱਖਰੀ ਵੱਖਰੀ ਆਮਦਨੀ ਹੈਗੀ ਆ, ਤੁਹਾਨੂੰ ਜਿਵੇਂ ਮੈਂ ਦੱਸੀ ਹੈਗੀ ਹੈ। ਅਤੇ ਜੇ ਕੋਈ ਸਵਾਲ ਹੋਵੇ ਥੱਲੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਵੀਡੀਓ ਵੱਧ ਤੋਂ ਵੱਧ ਕਿਸਾਨ ਵੀਰਾਂ ਦੀ ਜਾਣਕਾਰੀ ਲਈ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਧੋਖੇ ਤੋਂ ਬਚ ਸਕਣ ਅਤੇ ਆਪਦੀ ਜਿਹੜੀ ਸਹੀ ਫਸਲ ਨੂੰ ਸਹੀ ਪਛਾਣ ਕੇ ਜਿਹੜੀ ਆਪਦੀ ਪੈਦਾਵਾਰ ਲੈ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ।